ਲੁਧਿਆਣਾ ਦੇ ਵਿੱਚ ਬੀਜੇਪੀ ਦਾ ਪ੍ਰਦਰਸ਼ਨ ਦੇਖਣ ਨੂੰ ਮਿਲਿਆ। ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਆਪ ਸਰਕਾਰ ਦੇ ਖਿਲਾਫ ਇਹ ਧਰਨਾ ਪ੍ਰਦਰਸ਼ਨ ਹੋਇਆ। ਬੀਜੇਪੀ ਵਰਕਰਾਂ ਨੇ ਬੈਰੀਕੇਡਿੰਗ ਨੂੰ ਪਾਰ ਕਰਨ ਦੀ ਕੋਸ਼ਿਸ਼ ਕੀਤੀ। ਪੁਲਿਸ ਤੇ ਬੀਜੇਪੀ ਵਰਕਰਾਂ ਦੇ ਵਿੱਚ ਧੱਕਾ ਮੁੱਕੀ ਹੋਈ। ਜਿਮਨੀ ਸ਼ੋਅ ਦੱਸੇ ਕਿ ਜਿਮਨੀ ਚੋਣ ਨੂੰ ਲੈ ਕੇ ਆਪ ਖਿਲਾਫ ਪ੍ਰਦਰਸ਼ਨ ਹੋਇਆ ਤੇ ਆਪ ਤੇ ਧੱਕਾਸ਼ਾਹੀ ਦਾ ਇਲਜ਼ਾਮ ਜਿਹੜਾ ਲਗਾਇਆ ਗਿਆ। ਬੀਜੇਪੀ ਵਰਕਰਾਂ ਨੂੰ ਧਮਕਾਉਣ ਦਾ ਵੀ ਇਲਜ਼ਾਮ ਲਗਾਇਆ ਗਿਆ।
ਉਹਨਾਂ ਦਾ ਸਾਰਾ ਫੋਕਸ ਪੰਜਾਬ 'ਚ ਹੋ ਗਿਆ, ਕਿਉਂਕਿ ਉਹ ਇਸ ਟਾਈਮ ਰਾਜਨੀਤਿਕ ਮੇਨ ਉਸ ਤੋਂ ਸਟਰੀਮ ਚੋਂ ਬਾਹਰ ਹੋ ਗਏ। ਇਸ ਲਈ ਚੋਰ ਦਰਵਾਜ਼ੇ ਤੋਂ ਵੜਨ ਲਈ ਉਹਨਾਂ ਨੇ ਜਿਹੜੀ ਵੈਸਟ ਦੀ ਸੀਟ ਹੈ, ਜਿਹੜੀ ਐਮਐਲਏ ਸ਼੍ਰੀ ਗੋਗੀ ਜੀ ਦੀ ਡੈਥ ਤੋਂ ਬਾਅਦ ਖਾਲੀ ਹੋਈ ਹੈ, ਉਹਦੇ ਬਾਈ ਇਲੈਕਸ਼ਨਾਂ ਵਿੱਚ ਉਹਨਾਂ ਨੇ ਇੱਕ ਚੋਰ ਰਸਤਾ ਲੱਭਿਆ ਵੀ ਇਹ ਜਿਹੜੀ ਸੀਟ ਹੈ ਅਸੀਂ ਬਾਏ ਹੁੱਕ ਔਰ ਬਾਏ ਕਰੁੱਕ ਜਿੱਤਣੀ ਹੈ। ਇਹ ਲੋਕਤੰਤਰ ਦੀ ਹੱਤਿਆ ਕਰ ਰਹੇ ਹੈ। ਉਹਨਾਂ ਦੇ ਪੁਲਿਸ ਜਿਹੜੇ ਪ੍ਰਸ਼ਾਸਨ ਹੈ, ਉਹਨਾਂ ਦੇ ਜਿਹੜੇ ਐਸਐਚਓ ਹੈ, ਵੈਸਟ ਸੀਟ ਤੇ ਜਿਹੜੇ ਐਸਐਚਓ ਹੈ, ਉਹਨਾਂ ਕੱਲੇ ਕੱਲਿਆਂ ਨੂੰ ਇਹ ਜ਼ਿੰਮੇਵਾਰੀ ਦੇਤੀ ਵੀ ਤੁਹਾਡਾ ਇਲਾਕਾ ਜਿੱਤ ਕੇ ਦੇਣ ਦੀ ਤੁਹਾਡੀ ਜ਼ਿੰਮੇਵਾਰੀ ਹੈ।
ਸ਼ਰਮ ਆਣੀ ਚਾਹੀਦੀ ਹੈ ਉਹਨਾਂ ਅਫਸਰਾਂ ਦੇ, ਜਿਹੜੇ ਲੋਕ ਆਮ ਆਦਮੀ ਪਾਰਟੀ ਦੇ ਪਿੱਠੂ ਬਣ ਕੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਕਰ ਨਾ ਇਸ ਪੁਲਿਸ ਤੋਂ ਡਰਨ ਵਾਲਾ ਹੈ ਔਰ ਨਾ ਹੀ ਇਸ ਸਰਕਾਰ ਤੋਂ ਡਰਨ ਵਾਲਾ ਹੈ। ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਰਕਰ ਇਹਨਾਂ ਦਾ ਡਟ ਕੇ ਮੁਕਾਬਲਾ ਕਰੇਗਾ। ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਕਰ ਨਾ ਡਰਦਾ ਹੈ, ਨਾ ਇਹਨਾਂ ਤੋਂ ਡਰ ਕੇ ਬੈਠੇਗਾ।
ਅਲੱਗ-ਅਲੱਗ ਥਾਣਿਆਂ ਤੋਂ ਲੁਧਿਆਣਾ ਵੈਸਟ ਦੇ ਸਾਡੇ ਕਾਰਜਕਰਤਾਵਾਂ ਨੂੰ ਫੋਨ ਜਾ ਰਹੇ ਸਨ ਕਿ ਤੁਸੀਂ ਆਪਣੇ ਬੂਥ ਦੇ ਕਾਰਜਕਰਤਾਵਾਂ ਦੀਆਂ ਲਿਸਟਾਂ ਦੇਵੋ ਸਾਨੂੰ, ਚਾਹੇ ਸਾਡੇ ਹਾਰੇ ਜਿੱਤੇ ਕਾਉਂਸਲਰ ਸਨ, ਚਾਹੇ ਸਾਡੇ ਮੰਡਲ ਦੇ ਪਦਾਧਿਕਾਰੀ ਸਨ ਔਰ ਚਾਹੇ ਸਾਡੇ ਬੂਥ ਲੈਵਲ ਦੇ ਕਾਰਜਕਰਤਾ ਸਨ। ਅਸੀਂ ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ, ਕਿਉਂਕਿ ਪੁਲਿਸ ਪ੍ਰਸ਼ਾਸਨ ਦਾ ਕੋਈ ਕੰਮ ਨਹੀਂਗਾ ਕਿ ਉਹ ਸਾਡੇ ਬੂਥ ਲੈਵਲ ਦੇ ਵਰਕਰਾਂ ਦੀਆਂ ਲਿਸਟਾਂ ਮੰਗੇ। ਇਸ ਮਸਲੇ ਦੇ ਵਿੱਚ ਅਸੀਂ ਕਮਿਸ਼ਨਰ ਸਾਹਿਬ ਨਾਲ ਗੱਲ ਵੀ ਕੀਤੀ ਸੀ ਔਰ ਅੱਜ ਅਸੀਂ ਇਸੇ ਵਿਰੋਧ ਦੇ ਵਿੱਚ ਜਿਹੜਾ ਹੈਗਾ ਅੱਜ ਪਾਰਟੀ ਨੇ ਰੋਸ ਪ੍ਰਦਰਸ਼ਨ ਰੱਖਿਆ ਸੀਗਾ ਔਰ ਅਸੀਂ ਹੁਣ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਏ ਹਾਂ ਔਰ ਉਹਨਾਂ ਨੇ ਵਿਸ਼ਵਾਸ ਦਿਲਾਇਆ, ਅਸ਼ੋਰ ਕੀਤਾ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਪੁਲਿਸ ਵੱਲੋਂ ਸਾਡੇ ਕਿਸੇ ਵੀ ਕਾਰਜਕਰਤਾ ਨੂੰ ਇਸ ਤਰ੍ਹਾਂ ਦੀ ਨਾ ਇਨਫੋਰਮੇਸ਼ਨ ਮੰਗੀ ਜਾਏਗੀ, ਨਾ ਹੀ ਕਿਸੇ ਵੀ ਕਾਰਜਕਰਤਾ ਨੂੰ ਤੰਗ ਪਰੇਸ਼ਾਨ।